Maha Punjab U S A ਤੋਂ ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਖੜੇ ਹਾਂ ਜੀ ਪੰਜਾਬ ਦੀ ਮਰਹੂਮ ਗਾਇਕ ਜੋੜੀ ਅਮਰ ਸਿੰਘ chamkila ਤੇ ਅਮਰਜੋਤ ਦੀਆਂ ਸਮਾਧਾਂ ਤੇ। ਅੱਜ ਦਾ ਹੀ ਉਹ ਦਿਨ ਸੀ ਜਿਸ ਦਿਨ ਉਹ ਇਸ ਸੰਸਾਰ ਤੋਂ ਪਰਦਾ ਕਰ ਗਏ ਸੀ। ਅੱਜ ਮੈਂ ਦਰਸ਼ਕੋ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਸ਼੍ਰੀ ਨਿਰਮਲ ਸਿੰਘ ਮਣਕੂ। ਬਾਕੀ ਸਾਰੇ ਪੰਜਾਬ ਨੇ ਅਮਰਜੋਤ ਤੇ ਅਮਰ ਸਿੰਘ chamkila ਜੀ ਦੇ ਮਰਨ ਬਾਰੇ, ਉਹਨਾਂ ਦੀ ਇਸ ਦੁਨੀਆ ਤੋਂ ਚਲੇ ਜਾਣ ਬਾਰੇ ਖਬਰ ਸੁਣੀ ਸੀ, ਪਰ ਜਿਨ੍ਹਾਂ ਨੇ ਅੱਖੀਂ ਦੇਖਿਆ, ਅੱਜ ਸਾਡੇ ਨਾਲ ਉਹ ਵੀ ਸ਼ਖਸੀਅਤ ਮੌਜੂਦ ਹੈ। ਨਿਰਮਲ ਸਿੰਘ ਮਣਕੂ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਸੋਨੀ ਜੀ। ਅਤੇ ਮੈਨੂੰ ਇਹ ਖੁਸ਼ੀ ਤਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ ਅੱਜ ਦਿਨ ਉਹ ਅਸੀਂ ਬਰਸੀ ਮਨਾ ਰਹੇ ਹਾਂ ਉਸ ਮਹਾਨ ਕਲਾਕਾਰ ਦੀ, ਕਿਉਂਕਿ ਇਹ ਹੁਣ ਮੇਲਾ ਇੱਕ ਰੂਪ ਹੋਰ ਧਾਰ ਗਿਆ। ਜਿਵੇਂ ਆਪਾਂ ਹੁਣ ਭੰਗੜੇ ਵੀ ਪੈਂਦੇ ਆ, ਦੇਖ ਲਓ ਉਹਦੇ ਗੀਤਾਂ 'ਤੇ, ਅਤੇ ਖੁਸ਼ੀ ਵੀ ਮਨਾਉਂਦੇ ਆ ਲੋਕ, ਪੂਰਾ ਇੰਜੋਏ ਵੀ ਕਰਦੇ ਆ ਕਿ ਉਹਦੇ ਗੀਤ ਹੀ ਇਹੋ ਜਿਹੇ ਨੇ, ਇੰਜੋਇਮੈਂਟ ਵਾਲੇ ਗੀਤ ਨੇ। ਅਤੇ ਯੂ ਐਸ ਏ ਅਮਰੀਕਾ ਤੋਂ ਮੈਂ ਜਾਇਆ, ਵੈਸੇ ਐਸੀ ਗੱਲ ਨਹੀਂ, ਮੇਰਾ ਪਿੰਡ ਲਹਿੜ ਇੱਥੇ ਨਾਲ ਹੀ ਰਾੜਾ ਸਾਹਿਬ ਕੋਲ। ਅਮਰੀਕਾ ਤੋਂ ਤੁਸੀਂ ਆਏ ਹੋ, ਯੂ ਐਸ ਏ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਉਹਨੂੰ।
ਸੈਂਤੀ ਸਾਲ ਪਹਿਲਾਂ ਉਹ ਘਟਨਾ ਤੁਸੀਂ ਆਪਣੀ ਅੱਖੀਂ ਦੇਖੀ, ਅੱਜ ਉਹ ਦਿਨ ਯਾਦ ਕਰਕੇ।
ਦੇਖੋ ਜੀ, ਜੇ ਤੁਸੀਂ ਮੈਨੂੰ ਉਹ ਘਟਨਾ ਯਾਦ ਕਰਾਉਂਦੇ ਹੋ ਫਿਰ ਮੈਂ ਸੈਂਟੀਮੈਂਟਲ ਜਿਹਾ ਹੋ ਜਾਂਦਾ, ਕਿ ਚੰਗੇ ਭਲੇ ਸੈਂਟੀਮੈਂਟਲ ਹੋ ਜਾਂਦੇ ਆ ਬੰਦੇ, ਕਿਉਂ ਮੈਂ ਤਾਂ ਅੱਖੀਂ ਦੇਖਿਆ। ਹੁਣ ਕਹਿੰਦੇ ਵੀ ਮਣਕੂ ਬਚ ਗਿਆ, ਉਹ chamkila ਮੈਨੂੰ ਤਾਂ ਛੱਡ ਗਿਆ ਵੀ ਮਣਕੂ ਤੂੰ ਇੰਟਰਵਿਊ ਦੇਈ ਚੱਲ, ਆਪਣੀਆਂ ਫੋਟੋਆਂ ਖਿਚਾਈ ਚੱਲ, ਕਿਉਂਕਿ ਉਹਦਾ ਨਾਂ ਕਾਇਮ ਰਹੂਗਾ, ਦੁਨੀਆ ਨੂੰ ਯਾਦ ਕਰਦੀ ਰਹੂਗੀ। ਹੁਣ ਤਾਂ ਦੁਨੀਆ ਵੈਸੇ ਹੀ ਯਾਦ ਕਰਦੀ ਆ, ਰਿਕਾਰਡ ਚੱਲਦੇ ਆ ਉਹਦੇ, ਫਿਲਮਾਂ ਚੱਲਦੀਆਂ ਨੇ। ਅਤੇ ਉਹ ਘਟਨਾ ਦੀ ਜਿਹੜੀ ਗੱਲ ਕਰਦੇ ਤੁਸੀਂ, ਘਟਨਾ ਭਰਾਵਾ ਉਹ ਮੈਸਮਪੁਰ ਪਿੰਡ ਹੈ, ਉਹ ਬੰਦੇ ਇੱਥੇ ਆਉਂਦੇ ਹੁੰਦੇ ਆ ਹਰੇਕ ਸਾਲ, ਉਹ ਜਿਹਦਾ ਵਿਆਹ ਉਹ ਵੀ ਮੁੰਡਾ ਇੱਥੇ ਆਉਂਦਾ ਹੁੰਦਾ। ਅਤੇ ਉਸ ਦਿਨ ਐਸੀ ਘਟਨਾ ਸੀ, ਅਸੀਂ ਹੱਸਦੇ ਖੇਡਦੇ ਇੱਥੋਂ ਗਏ ਹਾਂ ਅਤੇ ਅੱਠ ਅੱਜ ਦਾ ਦਿਨ ਸੀ। ਉਸ ਦਿਨ ਪਟੋਲਾ ਫਿਲਮ ਦੇ ਪੋਸਟਰ ਲੱਗੇ ਸੀ ਮਸ਼ਹੂਰੀ 'ਚ, ਜਿਵੇਂ ਇੱਥੇ ਫਿਰਦੇ ਹੁੰਦੇ ਆ ਤਾਂਗੇ ਤੁੰਗੇ ਵਾਲੇ। chamkila ਕਹਿੰਦਾ ਅਮਰਜੋਤ ਨੂੰ, ਕਹਿੰਦਾ ਬੱਬਲ ਉਹਨਾਂ ਸੌਰੀ ਉਹਨਾਂ ਬੱਬੀ ਹਾਂ, ਕਹਿੰਦਾ ਉਹ ਦੇਖ ਐਕਟਰਾਂ ਵਾਂਗੂ ਆਪਣੀਆਂ ਫੋਟੋਆਂ ਲੱਗੀਆਂ ਹੋਈਆਂ, ਇੱਦਾਂ ਐਕਟਰਾਂ ਨਹੀਂ ਲੱਗੀਆਂ ਜਿੰਨੀ ਆਪਣੀ। ਕਹਿੰਦਾ ਫਿਲਮ ਦੇਖ ਕਹਿੰਦਾ ਆਪਾਂ ਫਿਲਮ ਦੇਖਾਂਗੇ। ਮੈਂ ਕਿਹਾ ਦੇਖਾਂਗੇ, ਜ਼ਰੂਰ ਦੇਖਾਂਗੇ। ਚਲੇ ਗਏ ਉੱਥੇ। ਫਿਰ ਪਿੰਡਾਂ 'ਚ ਮੰਡੇ ਮੁੰਡੇ ਹੁੰਦੇ ਆ, ਰੋਟੀ ਤਾਂ ਆਪਦੀ ਲੈ ਗਿਆ ਸੀ ਨਾਲ, ਅਤੇ ਉੱਥੇ ਜਾ ਕੇ ਮੋਟਰ 'ਤੇ ਜਾ ਕੇ ਰੋਟੀ ਜਦ ਖਾਣ ਲੱਗੇ ਅਸੀਂ, ਪੇਮੈਂਟ ਇੱਕ ਬਦਕਿਸਮਤ ਗਿੱਲ ਦੀ ਪੇਮੈਂਟ, ਮੈਂ ਅਤੇ ਗਿੱਲ ਜਦ ਐਗਰੀਮੈਂਟ ਮੇਰੇ ਕੋਲ ਸੀ, ਮੈਂ ਸੱਚਾਈ ਦੱਸ ਰਿਹਾ, ਹੁਣ ਇੱਥੇ ਤੈਨੂੰ ਝੂਠ ਬੋਲਣ ਵਾਲੇ ਬਹੁਤ ਮਿਲਣਗੇ, ਮੈਂ ਜ਼ਿੰਦਗੀ ਕਦੇ ਝੂਠ ਨਹੀਂ ਬੋਲਿਆ, ਨਾ ਬੋਲਣਾ। ਉਹ ਐਗਰੀਮੈਂਟ ਮੈਂ ਕੱਢਿਆ, ਜਿਹਦੇ 'ਚੋਂ ਅੱਠ ਹਜ਼ਾਰ ਰੁਪਈਆ ਪੇਮੈਂਟ ਸੀ। ਉਦੋਂ ਅੱਠ ਹਜ਼ਾਰ ਬਹੁਤ ਸੀ, ਸੌ ਰੁਪਈਆ ਤਾਂ ਸਾਡੀ ਪੇਮੈਂਟ ਸੀ, ਅਸੀਂ ਸੌ ਨਾਲ ਹੀ ਖੁਸ਼ ਸੀਗੇ। ਉਹ ਮੈਂ ਅੱਠ ਹਜ਼ਾਰ ਰੁਪਈਆ ਪੇਮੈਂਟ ਐਗਰੀਮੈਂਟ ਕੱਢਿਆ, ਉਹ ਬੰਦਾ ਪੈਸੇ ਦੇਣ ਆਇਆ, ਉਹ ਗਿੱਲ ਨੇ ਐਂ ਕਰਕੇ ਮੂਹਰੇ ਪੈਸੇ ਫੜ ਲਏ। ਉਹ ਮੈਂ ਕਿਹਾ ਚੱਲ ਤੂੰ ਫੜ ਲੈ ਯਾਰ, ਮੈਂ ਕੀ ਕਰਨਾ ਐਵੇਂ, ਮੈਂ ਗਿਣੂੰਗਾ ਫਿਰ ਟਾਈਮ ਲੱਗੂ। ਉਹ ਮੈਂ ਮੇਰੇ ਪਤਾ ਨਹੀਂ ਮਨ 'ਚ ਕੀ ਆਇਆ, ਜਿਵੇਂ ਕੁਦਰਤ ਵੱਲੋਂ ਮੱਖਣੀ 'ਚੋਂ ਵਾਲ ਕੱਢੀ ਦਾ। ਉਹ ਮੈਂ ਪੌੜੀਆਂ ਉਤਰਿਆ, ਮੈਂ ਕਿਹਾ ਚੱਲ ਮਨਾ ਸਟੇਜ 'ਤੇ ਚੱਲ, ਸਟੇਜ 'ਤੇ ਹੈਲੋ ਹੈਲੋ ਕਰਕੇ ਦੇ ਦਿਆਂ। ਅੱਗੇ ਉਹ ਮੇਰੇ ਨਾਲ ਜਾਂਦਾ ਸੀ ਗਿੱਲ, ਅਸੀਂ ਦੋਵੇਂ ਜਾਂਦੇ ਹੁੰਦੇ ਸੀ। ਨਾ ਮੀਟ, ਸ਼ਰਾਬ, ਆਂਡਾ, ਦਾਰੂ ਕੀ ਕੁਛ ਉਹ ਕਹਿੰਦਾ ਹੱਥ ਨਹੀਂ ਲਾਉਣਾ ਕਹਿੰਦਾ ਸਟੇਜ 'ਤੇ। ਉਹ ਮੈਂ ਕਈ ਵਾਰੀ ਗਿੱਲ ਨੂੰ ਕਹਿਣਾ, ਗਿੱਲ ਯਾਰ ਆਪਾਂ ਖਾ ਪੀ ਲਈਏ। ਕਹਿੰਦਾ ਨਾ ਨਾ ਨਾ, ਪਹਿਰਾ chamkila ਵੀ ਫੇਲ ਹੋ ਜੂ, ਤੂੰ ਵੀ ਫੇਲ ਹੋਏਗਾ, ਮੈਂ ਵੀ ਫੇਲ ਹੋਊ, ਬਾਜਾ ਨਹੀਂ ਵੱਜਣਾ ਮੇਰੇ ਤੋਂ। ਕਹਿੰਦਾ ਪਹਿਰਾ ਉਹਦੇ 'ਤੇ, ਪਤਾ ਨਹੀਂ ਕਿਹੜਾ ਸਰਸਵਤੀ ਮਾਤਾ ਦਾ ਪਹਿਰਾ ਉਹਦੇ 'ਤੇ, ਉਹ ਕ- ਪਹਿਰਾ ਹੀ ਸੀਗਾ ਉਹਦੇ 'ਤੇ। ਨੰਗੇ ਪੈਰੀ ਉਹਨੇ ਪਹਿਲਾਂ ਗੀਤ ਗਾਉਣਾ, ਉਹ ਜੁੱਤੀ ਪਾਉਂਦਾ ਹੀ ਬਾਅਦ 'ਚ ਹੀ, ਨੰਗੇ ਪੈਰੀ ਗਾਈ ਜਾਂਦਾ ਸੀ। ਤੇ
ਦਰਸ਼ਕੋ, ਬਾਈ ਜੀ ਦੀ ਗੱਲ ਮੈਂ ਪੂਰੀ ਕਰ ਦੇਵਾਂ, ਗੱਲ ਕਰਦੇ ਕਰਦੇ ਬਹੁਤ ਭਾਵੁਕ ਹੋ ਗਏ। ਉਹ ਸਮਾਂ ਹੀ ਐਸਾ ਭਾਵੁਕ ਹੋਣਾ ਵੀ ਬਣਦਾ ਕਿ chamkila ਜੀ ਦੀਆਂ ਯਾਦਾਂ ਦੇ ਵਿੱਚ ਦੇਖਿਆ ਹੋਣਾ, ਜਦੋਂ ਉਹ ਸਟੇਜ ਤੇ ਧਾਰਮਿਕ ਗੀਤ ਗਾਉਂਦੇ ਸੀ, ਨੰਗੇ ਪੈਰੀਂ ਤੇ ਸਿਰ ਢੱਕ ਕੇ ਗਾਉਂਦੇ ਸੀ। ਅਗਲਾ ਸਵਾਲ ਬਾਈ ਜੀ, ਅਮਰਜੋਤ ਬੱਬੀ ਨਾਂ ਤੋਂ ਅਮਰਜੋਤ ਨਾਮ ਬਣ ਗਿਆ, ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣ ਗਿਆ। ਕਿਤੇ ਇਹ ਇਹੋ ਜਿਹਾ ਸਬੱਬ ਤਾਂ ਨਹੀਂ ਬਣਿਆ ਕਿ ਇਹਨਾਂ ਦੋਨਾਂ ਨਾਵਾਂ ਨੂੰ ਅਮਰ ਹੀ ਹੋ ਗਏ ਇਹ?
ਇਹ ਦੇਖੋ ਜੀ, ਜਿਵੇਂ ਆਪਾਂ ਕਹਿੰਦੇ ਹਾਂ ਸੀਪ ਲੱਗ ਗਈ ਹੈਂ, ਆਪਾਂ ਕਹਿੰਦੇ ਹੁੰਦੇ ਹਾਂ, ਉਹ ਅੱਖਰ ਹੀ ਦੋਏ ਐਂ ਜੁੜ ਗਏ ਕੁਦਰਤ ਵੱਲੋਂ। ਅਮਰਜੋਤ ਨੇ ਹੋਰਾਂ ਨਾਲ ਵੀ ਗਾਇਆ, ਮਾਨਕ ਸਾਹਿਬ ਨਾਲ ਵੀ ਗਾਇਆ, ਹੋਰ ਕਲਾਕਾਰਾਂ ਨੇ ਵੀ ਗਾਇਆ। ਜਿਹੜਾ ਐਂਡ ਸੀਗਾ, ਨਿਚੋੜ ਸੀਗਾ, ਉਹ ਚਮਕੀਲੇ ਆੜੇ ਦੇ ਨਾਲ ਆਉਣਾ ਸੀ। ਆੜਾ ਇੱਧਰ ਪੈਂਦਾ ਸੀ, ਆੜਾ ਇੱਧਰ ਪੈਂਦਾ ਸੀ, ਅਤੇ ਉਹਦੇ ਵਿੱਚ ਦੋਨਾਂ ਦੀ ਐਸੀ ਰਾਸ਼ੀ ਮਿਲੀ ਆ। ਅਤੇ ਬਾਕੀ ਜੋ ਲਿਖਿਆ ਹੁੰਦਾ ਉਹ ਪਰਮਾਤਮਾ ਵੱਲੋਂ। ਵੈਸੇ ਉਹ ਡਰਦਾ ਨਹੀਂ ਸੀਗਾ, ਉਹ ਕਹਿੰਦਾ ਮਨਕੂ ਜਿੱਦਣ ਮਰਨਾ ਰੋਟੀ ਖਾ ਕੇ ਮਰਾਂਗੇ, ਭੁੱਖੇ ਨਹੀਂ ਮਰਦੇ। ਇੱਕ ਸਾਡੇ ਜਦੋਂ ਬੰਦੇ ਇੱਥੇ ਉਡੀਕਦੇ ਆ, ਕਹਿੰਦੇ ਉਹ ਆਇਆ ਨਹੀਂ ਢੋਲਕ ਵਾਲਾ। ਉਹ ਕਹਿੰਦਾ ਭਾਜੀ ਮੈਂ ਇੱਧਰ ਨਹੀਂ ਬਹਿਣਾ ਆਹ ਬਾਰੀ ਵਾਲੇ ਪਾਸੇ, ਉਹ ਜਦੋਂ ਆਪਾਂ ਖੋਲ੍ਹ ਕੇ ਬਹਿੰਦੇ ਹਾਂ। ਕਹਿੰਦਾ ਕਿਉਂ? ਕਹਿੰਦਾ ਪਹਿਲਾਂ ਮੈਨੂੰ ਲਾਹੁਣਗੇ, ਕਹਿੰਦਾ ਕਹਿੰਦਾ ਮੈਨੂੰ ਮਾਰਨਗੇ, ਮੈਂ ਨਹੀਂ ਬਹਿਣਾ। ਉਹ ਕਹਿੰਦਾ ਕੋਈ ਨਹੀਂ, ਆਪਾਂ ਮਰਾਂਗੇ, ਸਾਰੇ ਹੀ ਮਰਾਂਗੇ, ਕੁਛ ਨਹੀਂ, ਰੋਟੀ ਖਾ ਕੇ ਮਰਾਂਗੇ, ਭੁੱਖੇ ਨਹੀਂ ਮਰਦੇ। ਉੱਦਣ ਐਸਾ ਸਬੱਬ ਆ, ਰੋਟੀ ਖਾ ਕੇ ਹੀ ਉਹ ਗੋਲੀਆਂ ਚੱਲੀਆਂ ਅਤੇ ਮੈਂ ਗਿੱਲ ਨੂੰ ਦੇਖ ਲਿਆ ਸੀ, ਆਪਾਂ ਲੰਬੀ ਗੱਲ ਨਹੀਂ ਕਰਦੇ। ਅਤੇ ਮੈਂ ਸਟੇਜ 'ਤੇ ਹੈਲੋ ਹੈਲੋ ਕੀਤੀ, ਉਹ ਗੱਡੀ ਆ ਗਈ ਅਤੇ ਮੈਂ ਮੈਂ ਕਿਹਾ ਚਮਕੀਲਾ ਐਂਡ ਪਾਰਟੀ ਆ ਰਹੀ ਆ ਰਹੀ ਆ ਗਈ ਆ ਜੀ, ਤਾੜੀਆਂ ਲਾਓ। ਬਸ ਤਾੜੀਆਂ ਲਾਈਆਂ, ਜਦੇ ਗੋਲੀਆਂ ਤੜਾ ਤੜ ਤੜਾ ਤੜ ਜਿਵੇਂ ਚੱਲਦੀਆਂ ਦੀਵਾਲੀ ਨੂੰ ਪਟਾਕੇ। ਹਾਂ, ਉਹ ਨਾ ਜਦ ਸਟੇਜ ਤੋਂ ਨਿ ਉਹ ਆਪਣੇ ਗੱਡੀ ਚੋਂ ਨਿਕਲਣ ਲੱਗੇ।
ਸੜਕ ਸੜਕ ਤੋਂ ਉਤਰ ਕੇ ਨਾ ਸਟੇਜ ਵੱਲ ਨੂੰ ਜਾਣਾ ਸੀ। ਬਾਈ ਜੀ ਦਾ ਕੰਮ ਸਟੇਜ ਨੂੰ ਦੇਖਣਾ ਸੀ। ਇਹਨਾਂ ਨੇ ਦੋ ਮਿੰਟ ਜਾ ਕੇ ਪਹਿਲਾਂ ਉੱਥੇ ਸਾਰਾ ਕੁਝ ਚੈੱਕ ਕਰਨਾ ਸੀ, ਲੇਕਿਨ ਉਹ ਦਿਨ ਅਜਿਹਾ ਸੀ ਕਿ ਸਭ ਕੁਝ ਖੇਡ ਖਤਮ ਹੋ ਗਿਆ ਸੀ ਵੀ ਉੱਥੇ ਤੱਕ ਜਾਂਦੇ ਆ। ਜਿਨ੍ਹਾਂ ਦੀ ਇਹ ਗੱਲ ਕਰਦੇ ਆ, ਉਹ ਇਸ ਮੌਕੇ ਹੀ ਆਪਣਾ ਸਰੀਰ ਛੱਡ ਗਏ ਸੀਗੇ। ਅੱਛਾ ਜੀ ਦਰਸ਼ਕੋ, ਬਾਈ ਜੀ ਬਹੁਤ ਬਿਜੀ ਸ਼ਡਿਊਲ 'ਚ ਰਹਿੰਦੇ ਨੇ ਤੇ ਕੁਝ ਸਵਾਲ ਵੀ ਇਹੋ ਜਿਹੇ ਭਾਵੁਕ ਜਿਹੇ ਹੋ ਗਏ ਆ, ਜ਼ਿਆਦਾ ਸਮਾਂ ਨਹੀਂ ਲੈਂਦੇ। ਤੁਹਾਡਾ ਸਾਰਿਆਂ ਦਾ ਵੀ ਸਵਾਗਤ ਹੈ ਜੀ।
ਤਾੜੀਆਂ ਮਾਰ।
ਮਿਲਦੇ ਹਾਂ ਜੀ ਫਿਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਕਿਸੇ ਨਵੀਂ ਵੀਡੀਓ 'ਚ।